ਫੂਲੇ ਵਾਲੇ ਲੈ ਕੇ ਚੱਲੇ। ਜਾਣਾ ਜੱਪੂ ਕਿ ਰਹਿਣਾ ਘਰੇ?
ਕਿੱਥੇ ਜਾਣਾ?
ਘਰੇ ਰਹਿਣਾ?
ਘਰੇ ਰਹਿਣਾ? ਭੂਆ ਕੋਲ ਰਹਿਣਾ? ਚਲੋ ਛੱਡ ਤੈਨੂੰ ਭੂਆ ਕੋਲ।
ਚੱਲ ਗਏ ਫਿਰ, ਬਾਏ ਕਰਦੇ ਫਿਰ।
ਬਾਏ ਕਰ, ਬਾਏ।
ਇਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ 11 ਵਾਲੀ ਵਾਲਾ। ਬੜਾ ਜ਼ੂਮ ਹੋ ਗਿਆ ਤੇ ਹਾਂ।
ਇੱਧਰੋਂ ਜਾਣਾ?
ਹਾਂ, ਇੱਥੋਂ ਵੱਡੇ ਰੋਡ ਤੇ ਚੜ ਜਾਂਗੇ। ਠੀਕ ਆ। ਪਾਰਕ ਤੇ ਫੁੱਲ ਬੂਟੇ ਕਿੱਧਰ ਗਏ ਕਿ ਹੋਰ ਵੜਿਆ ਥਾਂ ਇਹ ਗੁਰਦੁਆਰਾ ਸਾਹਿਬ ਦਾ। ਇੱਥੇ ਪਾਰਕ 'ਚ ਫੁੱਲ ਬੂਟੇ ਬਹੁਤ, ਫੁੱਲ ਬੂਟੇ ਜਿਹੇ ਪੱਟ ਤੇ ਸੁੱਕ ਗਏ ਹੋਣਗੇ ਜ਼ਿਆਦਾ। ਆ ਵੀ ਸਾਡੇ ਪਿੰਡ ਦੀ ਆ ਜਿਹੜੀ, ਇਹ ਵੀ ਗੋਲ ਫਿਰਨੀ ਆ। ਆਹ ਆ ਗਈ ਸੇਮ, ਡਰੈਣ ਵੀ ਕਹਿ ਦਿੰਦੇ ਆ, ਸਾਡੇ ਡਰੈਣ ਕਹਿੰਦੇ ਆ, ਕਈ ਸੇਮ ਵੀ ਕਹਿ ਦਿੰਦੇ ਆ।
ਬਾਅਦ ਲੈ ਕੇ ਜਾਂਦੀ।
ਤੇ ਇਹ ਉੱਪਰਲੀ ਫਿਰਨੀ ਆ, ਇਹ ਐਂ ਗੋਲ ਆ ਸੜਕ ਪਿੰਡ ਦੇ ਉੱਪਰ ਦੀ ਹਨਾ ਜਾਂਦੀ ਆ, ਸਾਈਡ ਤੇ ਵੀ ਜਾਣੀ ਕਿ ਵੀ ਪਿੰਡ ਦੇ ਵਿਚਾਲ ਦੀ ਜਾਂਦੀ ਆ। ਇੱਕ ਵਾਰੀ ਦੂਰ ਚਾਲ ਦੀ ਆ, ਉਹ ਵੀ ਗੋਲ ਹੀ ਆ ਫਿਰਨੀ, ਇਹ ਵੀ ਗੋਲ ਆ ਤੇ ਉਹ ਵੀ ਗੋਲ ਆ।
ਮਾਈ ਦੇ।
ਹਾਂ ਹਾਂ। ਲੈ ਵੀ ਆਪਾਂ ਪੈ ਗਏ ਬਾਘਾ ਪੁਰਾਣਾ ਰੋਡ ਤੇ। ਆਪਾਂ ਚੱਲੇ ਆ ਫੂਲੇ ਵਾਲੇ। ਫੂਲੇ ਵਾਲੇ ਰਮਨ ਕਹਿੰਦੀ ਖਾਣੇ ਆ, ਕੀ ਖਾਣੇ ਆ ਰਮਨ? ਪਿੱਛੇ ਟਰੈਕਟਰ ਆਉਂਦਾ। ਆਹ ਦੇਖੋ, ਆਹ ਵੱਡੇ ਰਮਨ। ਆਹ ਆ ਗਈ ਸਾਡੇ ਧੂਰੀ ਵਾਲੇ ਬਾਬੇ ਦੀ ਜਗ੍ਹਾ, ਜਿੱਥੇ ਕਿ ਮੇਲਾ ਲੱਗਦਾ ਕੱਸੀ ਦੇ ਉੱਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ ਤੋਂ 3 ਕਿਲੋਮੀਟਰ ਦੂਰ ਫੂਲੇ ਵਾਲਾ। ਫੂਲੇ ਵਾਲੇ ਬੱਸਾਂ ਜਿਹੀਆਂ ਲੱਗੀਆਂ। ਆਪਣੇ ਨਾ ਬੱਸ ਸਟੈਂਡ ਤਾਂ ਬਹੁਤ ਵਧੀਆ ਬਣਿਆ ਵਾ, ਮੈਂ ਤੁਹਾਨੂੰ ਜਾਂਦਾ ਹੋਇਆ ਦਿਖਾਊਂਗਾ। ਤੇ ਪਰ ਉੱਥੇ ਕੋਈ ਦੁਕਾਨਦਾਰੀ ਹੈ ਨਹੀਂ ਵੀ ਜਿਵੇਂ ਕੋਈ ਖਾਣ ਪੀਣ ਦੀ। ਰਮਨ ਦੀ ਜਿਹੜੀ ਲਾਲਾਂ ਡਿੱਗਦੀ ਰਹਿੰਦੀਆਂ। ਇੱਕ ਤਰ੍ਹਾਂ ਕਿਵੇਂ ਆ ਤੇ ਵੀ ਉਹ ਹੈ ਨਹੀਂ ਗੀ। ਬਾਘਾ ਪੁਰਾਣਾ ਰੋਡ, ਬੋਰਡ ਲੱਗਿਆ ਨਾ, ਦਿਸਦਾ ਤੁਹਾਨੂੰ? ਤੇ ਆ ਜਾਂਦਾ ਸਮਾਧ ਨੂੰ ਰੋਡ, ਆਹ ਸਮਾਧ ਨੂੰ ਜਾਂਦਾ। ਆਪਾਂ ਬਸ ਪਹੁੰਚਣ ਵਾਲੇ ਆ ਚੰਦ ਮਿੰਟਾਂ 'ਚ।
ਲਓ ਜੀ, ਆਪਾਂ ਬੱਸਾਂ ਦੇ ਇਹਦਾ ਪਿੰਡਾਂ ਦੀ ਸ਼ਾਨ ਹੁੰਦੀ ਆ ਰੂੜੀਆਂ ਪਾਥੀਆਂ। ਕਹਿੰਦੇ ਪਿੰਡਾਂ ਦਾ ਕਿੱਥੋਂ ਪਤਾ ਲੱਗਦਾ? ਗੀਰਿਆਂ ਤੋਂ। ਸਮਝ ਗਈ ਨਾ? ਇਹ ਪੁਰਾਣੀ ਇੱਕ ਕਹਾਵਤ ਜੀ ਆ, ਕੀ ਕਹਿੰਦੇ ਹੁੰਦੇ ਉਹਨੂੰ, ਤੇ ਗੀਰਿਆਂ ਤੋਂ ਪਤਾ ਲੱਗਦਾ ਪਿੰਡਾਂ ਦਾ। ਕਹਿੰਦੇ ਇਹ ਉਂਗਲ ਚ ਕੜਾ ਤੇ ਚੜ ਗਈ ਆ ਅਗਲੀ ਬੱਸ। ਇੱਕ ਆਹ ਬੱਸ ਖੜੀ ਆ, ਮੈਂ ਹੌਲੀ ਕਰਕੇ ਲੰਘਾ ਕੇ ਦਿਖਾਉਣਾ। ਇਹ ਫਾਸਟ ਫੂਡ ਵਾਲੀ ਆ। ਰਮਨ ਨੇ ਵੈਸੇ ਛੱਡਤਾ ਗਾ, ਅੱਜ ਹੀ ਖਾਣਾ।
ਛੱਡਤਾ ਇਹ।
ਤੇ ਉਦੋਂ ਬਾਅਦ ਨਹਿਰ ਆ ਗਈ। ਲਓ ਜੀ, ਹੁਣ ਲੈ ਪਹੁੰਚਾਤਾ ਬੱਸ ਕੋਲ ਤੈਨੂੰ। ਲੈ। ਹੋਰ ਵੀਰੇ ਕੀ ਹਾਲ ਆ? ਵਧੀਆ ਵੀਰੇ। ਰਮਨ ਦੇ ਬੱਸ ਦੀ ਚੀਜ਼ ਮਿਲੀ ਨਹੀਂ ਗੀ ਇੱਥੋਂ, ਤੇ ਹੁਣ ਆਹ ਬੱਸ ਵਾਲੇ ਨੂੰ ਪੁੱਛਦੇ ਆ ਵੀ ਬਾਈ ਹੈਗੀ ਆ। ਵੀਰੇ ਉੱਠੀ, ਕਿੰਨਾ ਸਿਆਣਾ ਓਏ।
ਲੱਗਦੀਆਂ।
ਕਿਵੇਂ?
ਇੱਥੇ ਦੋ ਬੱਸਾਂ ਲੱਗਦੀਆਂ, ਇੱਕ ਬੱਸ ਆਪਣੇ ਪਿੰਡ ਲੱਗ ਜੇ ਤੇ ਜ਼ਿਆਦਾ ਵਧੀਆ ਨਹੀਂ ਹੈ? ਆਪਣੇ ਪਿੰਡ ਲੱਗਦੀ ਨਹੀਂ ਕੋਈ ਬੱਸ ਇੱਥੇ। ਇਹਦੇ ਨਾ ਹਾਈਵੇ ਰੋਡ ਹੈਗਾ ਤੇ ਤਾਂ ਕਰਕੇ ਚੱਲਦਾ ਰੋਡ, ਹਾਈਵੇ ਰੋਡ ਹੈਗਾ। ਚੱਕ ਕੇ ਲੈ ਕੇ ਜਾਣੀ ਪੈਣੀ।
ਲਓ ਜੀ, ਆਪਾਂ ਪਹੁੰਚ ਗਏ ਆਪਣੇ ਬੱਸ ਸਟੈਂਡ ਦੇ ਉੱਪਰ। ਹੁਣ ਬੱਸ ਸਟੈਂਡ ਦਿਖਾਉਂਦੇ ਆ ਕਿੰਨਾ ਘੈਂਟ ਬਣਿਆ ਹੋਇਆ। ਇੱਥੋਂ ਜਾਣੀ ਕਿ ਵੀ ਇੱਥੇ ਆਪਣਾ ਨਾਮ ਲੈ ਕੇ ਜਿਵੇਂ ਬੱਸ ਸਟੈਂਡ ਤੇ ਕੋਈ ਵੀ ਆਉਂਦਾ ਭੈਣ ਭਰਾ ਮਿਲਣਾ ਹਨਾ, ਬੱਸ ਸਟੈਂਡ ਤੇ ਆਟੋ ਵਾਲੇ ਖੜੇ ਹੁੰਦੇ, ਬਹੁਤ ਜ਼ਿਆਦਾ ਆਟੋ ਲੱਗੇ ਹੋਏ ਆਪਣੇ, ਤੇ ਉਹਨਾਂ ਨੂੰ ਕਹਿ ਸਕਦੇ ਵੀ ਉਹਨਾਂ ਦੇ ਘਰੇ ਜਾਣਾ ਗਾ ਆ ਕੇ ਅਨੋਖੀ ਜੋੜੀ ਵਾਲਿਆਂ ਦੇ। ਆਹ ਦੇਖੋ, ਆਹ ਗੇਟ ਆ ਸਾਡੇ ਸਤਿਕਾਰਯੋਗ ਬੇਅੰਤ ਬਾਈ ਦਾ, ਸਰਪੰਚ ਸੀਗੇ ਇਹ ਪਿੰਡ ਦੇ, ਤੇ ਬਹੁਤ ਵਧੀਆ ਸੁਭਾਅ ਸੀ ਬਾਈ ਦਾ। ਆਹ ਸਕੂਲ ਆ ਜਿੱਥੇ ਮੈਂ ਪੜ੍ਹਦਾ ਰਿਹਾ ਗਾ।
ਗਰਾਊਂਡ ਹੈ।
ਆਹੋ, ਹੈ ਤਾਂ ਸਕੂਲ ਦਾ ਹੀ ਉਸੇ ਦਾ। ਪਹਿਲਾਂ ਇਹ ਨਾ ਇਕੱਠਾ ਹੀ ਹੁੰਦਾ ਸੀ ਮੋਟੋ, ਸਕੂਲ ਇਕੱਠਾ ਹੁੰਦਾ ਸੀਗਾ। ਉਹ ਪਰਲਾ ਛੋਟਾ ਸੀਗਾ ਪ੍ਰਾਇਮਰੀ ਆ।
ਹਾਂ। ਆਣਾ ਜਾਣਾ ਕਿੱਧਰੋਂ ਹੈ ਉਹ ਵਾਲੇ ਗੇਟ?
ਉਹ ਗੇਟ ਦਾ ਇਹਦੇ ਵਿੱਚ ਦੀ ਵੀ ਗੇਟ ਛੱਡਿਆ ਵਾ। ਹਾਂ, ਇਹਦੇ ਵਿੱਚ ਦੀ ਵੀ ਛੱਡਿਆ ਵਾ ਗੇਟ। ਹੁਣ ਆਪਾਂ ਚੱਲਦੇ ਆਂ ਘਰੇ। ਰਮਨ ਦਾ ਜਿਹੜਾ ਕੋਟਾ ਪੂਰਾ ਸੀਗਾ ਉਹ ਕਰ ਲਿਆਂਦਾ ਗਾ। ਹੁਣ ਥੋੜਾ ਜਿਹਾ ਤੁਹਾਨੂੰ ਨਾ ਜਾਂਦੇ ਜਾਂਦੇ ਆਪਣਾ ਬਾਜ਼ਾਰ ਵੀ ਦਿਖਾਵਾਂਗੇ।
ਆਂਟੀ ਨੇ ਪੁੱਛਿਆ ਸੀਗਾ ਮੈਨੂੰ, WhatsApp message ਵੀ ਕੀਤਾ ਸੀ ਕਿ ਹਰਜੀਤ ਹੁਣ ਤੂੰ ਠੀਕ ਆ? ਆਂਟੀ ਵੈਸੇ ਤਾਂ ਮੈਂ ਠੀਕ ਹੀ ਆ, ਠੀਕ ਹੈ, ਤੇ ਪਰ ਨਾ ਵੀ ਡਾਕਟਰ ਨਹੀਂ ਮਿਲਿਆ। ਹੁਣ ਪੱਤਰਕਾਰ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਵੀ ਆਪਣਾ ਬੰਦਾ ਹੈਗਾ ਉੱਥੇ, ਤੂੰ ਕੇਰਾਂ ਜਾਈਂ। ਫਿਰ ਮੈਂ ਸਾਡੇ ਪਿੰਡ ਆ ਮੇਜਰ ਡਾਕਟਰ, ਮੈਂ ਉਹਦੇ ਕੋਲ ਵੀ ਗਿਆ ਸੀ। ਮੈਂ ਕਿਹਾ ਯਾਰ ਵੀ ਐਂ ਕਰਕੇ ਕਿਤੇ ਵੀਰਵਾਰ ਕਹਿ ਦਿੰਦੇ, ਕਿਤੇ ਬੁੱਧਵਾਰ ਕਹਿ ਦਿੰਦੇ ਆ, ਮੋਗੇ ਸਰਕਾਰੀ ਹਸਪਤਾਲ 'ਚ ਬਹੁਤ ਬੁਰਾ ਹਾਲ ਆ ਯਾਰ, ਹਨਾ। ਉਹ ਕਹਿੰਦਾ ਫਿਰ ਇਹਦੇ ਨਾਲੋਂ ਤੂੰ ਫਰੀਦਕੋਟ ਜਾਈਂ, ਉਹਨਾਂ ਨੂੰ ਕਹਿ ਦੀਂ ਕੇਰਾਂ ਟੈਸਟ ਲੈ ਕੇ। ਫਿਰ ਮੈਂ ਕਿਹਾ ਵੀ ਫਰੀਦਕੋਟ ਦਾ ਦੂਰ ਆ, ਹਨਾ, ਵੀ ਪਹਿਲਾਂ ਟੈਸਟ ਕਰਾਏ ਤੇ ਫਿਰ ਹਫ਼ਤੇ ਬਾਅਦ ਫਿਰ ਦਵਾਈ ਲੈਣ ਜਾਣਾ ਪਊਗਾ। ਤੇ ਉਹ ਤੋਂ ਬਿਹਤਰ ਆ ਵੇਖਾਂਗੇ ਕੱਲ੍ਹ ਨੂੰ। ਮਹਾਰਾਜ ਕਿਵੇਂ ਹੋਰ ਆਓ ਚਾਹ ਪਾਣੀ?
ਉਹਨਾਂ ਨੂੰ ਬੁਲਾ ਲਵਾਈ
ਉਹਨਾਂ ਨੇ ਬੁਲਾਇਆ। ਲਓ ਜੀ, ਆਪਾਂ ਪਹੁੰਚ ਗਏ ਬਾਜ਼ਾਰ ਦਾ। ਗੁਰਪ੍ਰੀਤ ਕਿਵੇਂ ਆ ਬਾਈ? ਬਾਜ਼ਾਰ ਦੇ ਵਿੱਚ ਆ ਖੜਾ ਬਿੱਟੂ। ਇਹ ਜਿਵੇਂ ਵੀ ਸਾਡਾ ਬਾਜ਼ਾਰ ਆ ਵੀ ਇਹ ਇੱਥੋਂ ਤੁਰੋਗੇ ਨਾ ਗੋਲ ਘੁੰਮ ਕੇ ਇੱਥੇ ਹੀ ਫੇਰ ਆ ਜਾਓਗੇ ਤੁਸੀਂ ਦੁਬਾਰਾ। ਮੈਂ ਕਈ ਭੈਣ ਭਰਾ ਨਵੇਂ ਜੁੜੇ ਆ, ਉਹਨਾਂ ਨੂੰ ਨਹੀਂ ਪਤਾ ਗਾ, ਹਨਾ, ਤੇ ਉਹਨਾਂ ਨੂੰ ਮੈਂ ਦੱਸਣ ਦਾ ਹੱਕਦਾਰ ਆ, ਫਰਜ਼ ਵੀ ਬਣਦਾ ਦੱਸਣਾ। ਤੇ ਵੀ ਗੋਲ ਗੋਲ ਘੁੰਮਦਾ ਗਾ ਬਾਜ਼ਾਰ। ਹੋਰ ਜੀ ਕੀ ਹਾਲ ਆ? ਵਧੀਆ ਬਾਈ। ਲਓ ਜੀ। ਹੋਰ ਜੀ ਕੀ ਹਾਲ ਆ? ਆਹ ਤਾਰੀ ਫਿਰਦਾ ਜੀ। ਇੱਕ ਮਿੰਟ ਖੋਲ ਕੇ ਚੱਲੀਏ। ਟ੍ਰੈਫਿਕ ਬਹੁਤ ਹੋ ਜਾਂਦਾ ਇਸ ਵੇਲੇ ਬਾਜ਼ਾਰ ਦੇ ਵਿੱਚ, ਕਿਉਂਕਿ ਡੇਅਰੀ ਡੂਰੀ ਦੁੱਧ ਪਾਉਣ ਆਉਂਦੇ ਆ ਲੋਕ। ਓਏ ਆਪਾਂ ਨੂੰ ਇੱਧਰ ਦੀ ਜਾਣਾ ਪੈਣਾ ਹਨਾ ਇਹ, ਕਿਉਂਕਿ ਆਪਣੇ ਨਾ ਤੁਹਾਨੂੰ ਪਤਾ ਹੀ ਹੈ ਗੁਆਂਢ ਮਸ਼ੀਨ ਲੱਗੀ ਵੀ ਆ, ਲੱਗਣ ਕਾਰਨ ਉਧਰ ਦੀ ਲਾਂਘਾ ਹੈ ਨਹੀਂਗਾ ਬਾਜ਼ਾਰ ਵਿੱਚ ਦੀ, ਤੇ ਹੁਣ ਆਪਾਂ ਨੂੰ ਥੱਲੇ ਦੀ ਜਾਣਾ ਪਊ।
ਕਿੱਥੇ ਚੱਲ ਰਹੇ ਹੋ? ਜੱਪੂ ਕਿੱਥੇ ਚੱਲੇ ਹੋ? ਪਾਪਾ ਕੀ ਕਰਦੇ ਨੇ? ਪਾਪਾ ਉਹਦੇ ਪਾਸ ਸਮਾਨ ਫਰੋਲਣ ਆ ਰਹੀ ਪਾਪਾ ਦਾ। ਅੱਗੇ ਖਲਾਰਾ ਪਾ ਗਈ ਤੇ ਹੁਣ ਫੇਰ ਆ ਗਈ ਹੈ। ਜੱਪੂ ਅੱਜ ਕੀ ਖਾ ਕੇ ਆਏ ਆ? ਹੈਂ? ਪਾਪਾ ਆ ਗਏ, ਪਾਪਾ ਗੁੱਸੇ ਹੋਣਗੇ ਹੁਣ। ਫੋਨ ਚੱਕਣ ਗਈ ਫੋਨ। ਜਪਨੂਰ ਨੋ ਡਿੱਗੀਆਂ ਹੋ ਜਾਏਗੀਆਂ, ਡਿੱਗੀਆਂ ਡਿੱਗੀਆਂ। ਇੱਧਰ ਲੈ ਕੇ ਆਓ, ਮੇਰੇ ਕੋਲ ਲੈ ਕੇ ਆਓ। ਇਹ ਅਸੀਂ ਅੱਜ ਗਏ ਸੀ ਫੁੱਲੇ ਵਾਲੇ ਨਾਲ ਦੇ ਪਿੰਡ, ਮਤਲਬ ਹਾਈਵੇ ਰੋਡ ਹੈਗਾ ਉਹ, ਤੇ ਉੱਥੇ ਹੁਣ ਨਾ ਕਾਫੀ ਦੁਕਾਨਾਂ ਖੁੱਲ੍ਹ ਗਈਆਂ, ਜਿੱਥੇ ਅਸੀਂ ਜੂਸ ਵੀ ਪੀਤਾ ਸੀ ਤੇ ਨਹਿਰ ਦੇ ਕੋਲ। ਤੇ ਉੱਥੇ ਨਾ ਹੁਣ ਕਾਫੀ ਰੌਣਕ ਹੋਣ ਲੱਗ ਗਈ ਹੈ ਤੇ ਜਿਸ ਹਿਸਾਬ ਨਾਲ ਗਰਮੀ ਸ਼ੁਰੂ ਹੋ ਗਈ ਹੈ ਤੇ ਉੱਥੇ ਹੁਣ ਜਿਵੇਂ ਆਉਣਾ ਜਾਣਾ ਹਿਸਾਬ ਪਤਾ ਲੱਗ, ਨਹੀਂ ਤੇ ਪਹਿਲੇ ਡਰ ਹੀ ਲੱਗਦਾ ਸੀ ਉੱਥੇ ਜਾਣਾ, ਕਿਉਂਕਿ ਸ਼ਾਮ ਦੇ ਟਾਈਮ ਹਨੇਰਾ ਪੈਂਦੇ ਸਾਰ ਹੀ ਉੱਥੇ ਜਿਵੇਂ ਛੇਤੀ ਦੁਕਾਨਾਂ ਬੰਦ ਹੋ ਜਾਣ ਤੇ ਫਿਰ ਕੋਈ ਆ ਜਾ ਨਹੀਂ ਸਕਦਾ। ਪਰ ਹੁਣ ਚਲੋ ਸਹੀ ਹੈ, ਕਿਉਂਕਿ ਆਬਾਦੀ ਜੀ ਜ਼ਿਆਦਾ ਹੋ ਗਈ ਹੈ। ਤੇ ਜਪਨੂਰ ਆਪਣਾ ਫਰੋਲਾ ਫਰਾਲੀ ਕਰ ਰਹੀ ਹੈ, ਕਿਉਂ? ਉਹ ਦੇਖੋ, ਹਾਏ ਜਪਨੂਰ। ਫੋਨ ਆਇਆ ਜੱਪੂ, ਫੋਨ ਆਇਆ? ਕਿਹਦਾ ਆਇਆ?
ਕੰਪਨੀ ਵਾਲਿਆਂ ਦਾ।
ਕਾਇਆਂ ਪਾਈਆਂ ਗਈਆਂ ਹੈ? ਕਿਹਦਾ ਆਇਆ ਫੋਨ?
ਕਿ ਕੰਪਨੀ ਵਾਲਿਆਂ ਦਾ।
ਥੋੜੀ ਜ਼ੋਰ ਦੀ ਬੋਲੋਗੇ? ਫੋਨ ਖਾਣ ਵਾਸਤੇ ਨਹੀਂ ਕਿਹਾ, ਕਰਨ ਵਾਸਤੇ ਕਿਹਾ ਗੱਲ। ਜੱਪੂ, ਪਾਪਾ ਕੀ ਕਰ ਰਹੇ ਦੇਖੀ। ਬੋਲੋ, ਫੋਨ ਤੇ ਕਿਹਦੇ ਨਾਲ ਗੱਲ ਕਰ ਰਹੇ ਹੋ?
ਇਹ ਕੀ ਕਰਦਾ ਜੱਪੇ? ਨੂਰ, ਕੀ ਕਰਦਾ ਪੁੱਤ? ਹੈਂ? ਆ ਕੀ ਆਈ ਜੱਪੂ, ਕੀ ਆਈ? ਕੀ ਖਾਣਾ? ਕਿਹਨੇ ਦਿੱਤੀ ਹੈ ਇਹ? ਹੈਂ? ਬਾਹਰਲੀ ਟੋਫੀ ਕਿਸੇ ਨਾ ਕੋਈ ਨਾ ਕੋਈ ਬਾਹਰੋਂ ਆਇਆ ਰਹਿੰਦਾ, ਉਹ ਜਾ ਕੇ ਲਿਆਉਂਦੀ ਅਗਲੇ ਤੋਂ, ਦੰਦ ਜੇ ਕੱਢ ਕੇ ਦਿਖਾ ਦਿੰਦੀ ਆ। ਤੇ ਬਾਜ਼ਾਰ ਜਾਵੇ ਚਾਕਲੇਟ ਲਿਆਉਂਦੀ ਜਿਹੜੀ ਦੁਕਾਨ ਤੇ ਜਾਵੇ। ਤੇ ਹੁਣ ਇਹਦੀਆਂ ਬੰਦ ਕਰਨੀਆਂ ਪੈਣਗੀਆਂ ਚਾਕਲੇਟ। ਗੁਰੂ ਰਾਮਦਾਸ ਜੀ ਮਿਹਰ ਕਰਨ ਵੀ ਜਿਹੜੀ ਦਵਾਈ ਦੇਸੀ ਖਾਧੀ ਸੀ ਉਹਦੇ ਨਾਲ ਹੀ ਆਰਾਮ ਆ ਗਿਆ ਹੋਵੇ, ਹੈ ਨਾ। ਤੇ ਹੁਣ ਕੱਲ੍ਹ ਨੂੰ ਅਸੀਂ ਜਾਣਾ ਗਾ ਤੇ ਫਿਰ ਦੇਖਦੇ ਹਾਂ ਮੋਗੇ ਤੇ ਡਾਕਟਰ ਮਿਲਦਾ ਵੀਰਵਾਰ ਨੂੰ। ਉਹਨਾਂ ਨੇ ਕਿਹਾ ਸੀਗਾ, ਭੈਣ ਬੈਠੀ ਸੀਗੀ ਇੱਕ, ਉਹ ਕਹਿੰਦੀ ਵੀਰਵਾਰ ਨੂੰ ਆਉਣਗੇ ਡਾਕਟਰ। ਤੇ ਰਮਨ, ਕੀ ਕਰ ਰਹੀ ਆ?
ਪਾਣੀ ਪੀ।
ਤੇ ਲੰਗਰ ਪ੍ਰਸ਼ਾਦਾ। ਆਹ ਦੇਖ ਲਓ। ਆਹ ਕੀ ਹੈ? ਆਹ ਕੀ ਕਰਦੀ ਫਿਰਦੀ ਆ ਇਹ ਫੰਬੋ?
ਚੱਪਲਾਂ ਪਾਈ ਫਿਰਦੀ ਹੈ ਵੱਡੀਆਂ।
ਹੈਂ?
ਵੱਡੀਆਂ ਚੱਪਲਾਂ ਪਾਈ ਫਿਰਦੀ ਹੈ। ਗਿਰੇਂਗੀ ਜਪਨੂਰ ਤੂੰ।
ਆਹ ਦੇਖੋ, ਇੱਕ ਸੈਂਡਲ। ਅੱਛਾ, ਸੈਂਡਲ ਦੇ ਉੱਤੋਂ ਦੇ ਪਾਈਆਂ ਹੋਈਆਂ ਹੈ।
ਨੂਰ, ਉਧਰ ਦੀ ਚੜ੍ਹ ਪੁੱਤ, ਇੱਧਰ ਦੀ ਡਿੱਗ ਪਏਗਾ, ਉਧਰ ਦੀ ਚੜ੍ਹ, ਉਧਰ ਦੀ ਆ ਜਾ।
ਇਧਰੋਂ ਆ ਜਾਓ।
ਉਧਰ ਦੀ ਆ ਜਾਓ।
ਹੱਥ 'ਚ ਚਾਕਲੇਟ ਵੀ ਫੜੀ ਹੋਈ ਹੈ।
ਕੰਬਲ ਤੇ ਨਾ ਲਾ ਦੀਂ ਪੁੱਤ। ਉੱਥੇ ਨਾ ਜਦੋਂ ਅਸੀਂ ਫੂਲੇ ਵਾਲੇ ਗਏ ਨਾਲ ਦੇ ਪਿੰਡ, ਤੇ ਰਮਨ ਦਾ ਸੌਦਾ ਪੱਤਾ ਮੁੱਕਿਆ ਹੋਇਆ ਸੀਗਾ, ਲੈਣ ਗਏ, ਦਿਲ ਕਰਦਾ ਹੁੰਦਾ ਹੈ ਹੱਥ ਨੇ ਜਦੋਂ ਮੋਟੇ ਭੁੱਖ ਲੱਗੀ ਆ, ਤੇ ਉੱਥੇ ਨਾ ਫਿਰ ਜਦੋਂ ਕੱਢਣਾ ਸੀ, ਇੱਕ ਤਾਂ ਗੱਡੀ ਖੜੀ ਸੀਗੀ
ਜਿਹੜਾ ਸੌਦਾ ਪੱਤਾ ਲੈਣ ਗਏ ਸੀ ਨਾ ਅਸੀਂ, 3 ਮਹੀਨਿਆਂ ਬਾਅਦ ਗਈ ਹਾਂ ਮੈਂ।
ਤੇ ਇੱਕ ਗੱਡੀ ਖੜੀ ਸੀਗੀ ਤੇ ਇੱਕ ਮੋਟਰਸਾਈਕਲ ਖੜਾ ਸੀ, ਤੇ ਵਿਚਾਲੇ ਨਾ ਡੌਗੀ ਬੈਠਾ ਸੀ ਕਾਲੇ ਰੰਗ ਦਾ। ਤੇ ਮੈਂ ਉਹਨੂੰ ਪਤਾ ਕੀ ਕਿਹਾ, ਮੈਂ ਕਿਹਾ ਵੀਰੇ ਮਾੜਾ ਜਿਹਾ ਉੱਠੀ ਤੇ ਸਾਈਡ ਤੇ ਹੋਈ।
ਸਾਈਡ ਤੇ ਹੋਈ।
ਉਹ ਉੱਠ ਕੇ ਤੇ ਤੁਰ ਗਿਆ। ਮੈਂ ਕਿਹਾ ਬੜਾ ਬੜਾ ਸਿਆਣਾ ਗਾ।
ਅਸੀਂ ਹੱਸਣ ਲੱਗ ਗਏ, ਹਸਾ ਲਗਾ। ਉੱਥੇ ਨਾਲ ਇੱਕ ਮੁੰਡਾ, ਦੋ ਤਿੰਨ ਜਣੇ ਹੋਰ ਖੜੇ ਸੀ, ਉਹ ਵੀ ਹੱਸ ਪਏ।
ਉਹ ਵੀ ਹੱਸ ਪਏ, ਕਿਉਂਕਿ ਹਸਾਉਣਾ ਸਾਡਾ ਕੰਮ ਹੈ, ਠੀਕ ਹੈ, ਹੱਸਣਾ।
ਬਾਕੀ ਡੋਗੀ ਤਾਂ ਵੈਸੇ ਹੀ ਸਿਆਣੇ ਹੁੰਦੇ ਨੇ ਹਨਾ, ਗੱਲ ਸਮਝ ਜਾਂਦੇ।
ਹਾਂ।
ਹੁਣ ਜਿਹੜੀ ਆਪਣੀ ਗਲੀ 'ਚ ਡੋਗੀ ਆ ਹਨਾ, ਉਹਨੂੰ ਦੇਖ ਲਓ ਕਿ ਇੱਧਰ ਕੰਮ ਚੱਲਦਾ ਪਿਆ ਸਮਰਸੀਬਲ ਵਾਲਾ, ਬੋਰ ਦਾ ਕੰਮ ਚੱਲ ਰਿਹਾ, ਤੇ ਉੱਥੇ ਮਿੱਟੀ ਹੋਈ ਵੀ ਕਿੰਨੀ, ਜਿੱਥੇ ਉਹਦੀ ਬਹਿਣ ਦੀ ਜਗ੍ਹਾ ਹੈਗੀ ਉਹ ਬਹਿ ਨਹੀਂ ਪਾ ਰਹੀ, ਤੇ ਉਹ ਮਿੱਟੀ ਨੂੰ ਟੱਪ ਕੇ ਜਾਂਦੀ ਹੈ।
ਹੂੰ। ਹਾਂ ਹਾਂ ਹਾਂ। ਹੂੰ।
ਕਿੰਨੀ ਸਿਆਣੀ ਹੈ ਕਿ ਮਤਲਬ ਕਿ ਜਿਹੜੇ ਡੋਗੀ ਕੁੱਤੇ ਹੁੰਦੇ ਨੇ ਉਹਨਾਂ 'ਚ ਵੀ ਪਰਮਾਤਮਾ ਸੈਂਸ ਦਿੰਦੇ ਆ ਹਨਾ,
ਬਈ ਇਹ ਬੰਦੇ ਨਾਲੋਂ ਜ਼ਿਆਦਾ ਵਫਾਦਾਰ ਹੁੰਦਾ ਹੈਗਾ ਡੋਗੀ।
ਸਿਆਣੇ ਹੁੰਦੇ ਨੇ।
ਹਾਂ
ਤੇ ਉਹ ਹੁਣ ਉਹ ਜਗ੍ਹਾ ਤੇ ਨਹੀਂ ਬਹਿ ਰਹੀ, ਉਹ ਜਗ੍ਹਾ ਨੂੰ ਟੱਪ ਕੇ ਉੱਪਰ ਨੂੰ ਹੋ ਕੇ ਬਹਿੰਦੀ ਜੇ, ਤੇ ਉਸ ਰਸਤੇ ਵੀ ਨਹੀਂ ਆਉਂਦੀ, ਜਾਂ ਆਪਣੇ ਬੂਹੇ 'ਚ ਬੈਠੇਗੀ ਹੁਣ ਉੱਥੇ।
ਹੂੰ ਹੂੰ। ਨੂਰ, ਪੱਪਲ ਤਾਂ ਖਾ ਦੇ, ਪੱਪਲ ਕਿਹੜੀ ਲਿਆਂਦੀ ਤੂੰ?
ਚੱਪਲ ਕਿਹੜੀ ਲਿਆਂਦੀ ਹੈ? ਚੂਚੂ ਵਾਲੀ।
ਚੂਚੂ ਵਾਲੀ ਕਿਹੜੀ ਲਿਆਂਦੀ ਆ ਓਏ?
ਬਿੱਪੂ, ਚੂਚੂ ਵਾਲੀ ਚੱਪਲ ਕਿਹੜੀ ਲਿਆਂਦੀ ਹੈ?
ਚੂਚੂ ਵਾਲੀ ਤਾਂ ਉਹ ਪਈ ਆ, ਉਹ ਪਈ
ਉਹ ਪਈ ਆ, ਕਿਹੜੀ ਹੈ ਚੱਪਲ? ਹਜੇ ਆ ਸਰਦੀਆਂ ਦਾ ਸਮਾਨ ਆਇਆ ਆ ਰਹਿ ਗਏ, ਮੈਂ ਤੇ ਰੱਖ ਦੇਣੇ, ਤੁਹਾਡਾ ਸਵੈਟਰ ਵੀ ਰੱਖ ਦਿੰਨੇ।
ਆ। ਹੁਣ ਕਿਹੜਾ, ਹੁਣ ਤਾਂ ਗਰਮੀ ਆ ਗਈ।
ਕੱਲ ਪਾਣਾ ਮੋਗੇ ਜਾਂਦੇ ਟਾਈਮ ਹੈ।
ਨੋ ਨੋ, ਲੋੜ ਹੀ ਨਹੀਂ।
ਮੈਨੂੰ ਪਤਾ ਕੀ ਕਰਿਓ, ਸ਼ਰਟ ਪਾ ਲਿਓ, ਟੀ-ਸ਼ਰਟ ਪਾ ਕੇ ਜੇ ਉਹ ਲੱਗੀ ਗਰਮੀ।
ਹਾਂ, ਕਈ ਵਾਰ ਨਾ ਕੋਈ ਭੈਣ ਭਰਾ ਉੱਥੇ ਨੇੜੇ ਬਾਜ਼ਾਰ ਦੇ ਵਿੱਚ ਸਾਡੀ ਵੀਡੀਓ ਵੇਖਦਾ ਹੁੰਦਾ ਗਾ, ਤੇ ਜੇ ਮੰਨ ਕੇ ਚੱਲੋ ਵੀ ਕੋਈ ਹੋ ਸਕਦਾ ਭੈਣ ਭਰਾ ਕੋਈ ਹੈ ਨਾ, ਤੇ ਪਰਚੀ ਕਟਾ ਦਿਓ ਯਾਰ, ਪਰਚੀ ਕਟਾ ਦਿਓ ਸਾਡੀ।
ਮਿਲ ਜਾਂਦੇ ਆ, ਦੂਰੋਂ ਦੂਰੋਂ ਵੇਖ ਕੇ ਕਹਿੰਦੇ ਆ।
ਵੈਸੇ ਤਾਂ ਹੈਂਡੀਕੈਪ ਕਰਕੇ ਨਾ ਪਹਿਲ ਦੇ ਆਧਾਰ 'ਤੇ ਜਾਣੀ ਕਿ ਵੀ ਆਪਣਾ ਦੇਖਣਗੇ ਡਾਕਟਰ, ਜੇ ਮਿਲ ਗਏ ਤਾਂ। ਗੁਰੂ ਰਾਮਦਾਸ ਜੀ ਅੱਗੇ ਦੁਆ ਕਰਦੇ ਹਾਂ ਕਿ ਡਾਕਟਰ ਸਾਹਿਬ ਮਿਲ ਜਾਣ। ਉਹਨਾਂ ਨੂੰ ਕਹਿ ਦੇਣਾ ਮਿਲ ਕੇ ਵੀ ਭਾਈ ਸਾਨੂੰ ਇਕੱਠੇ ਟੈਸਟ ਜਿਹੜੇ ਹੁੰਦੇ ਆ, ਠੀਕ ਆ, ਅਤੇ ਉਹ ਲਿਖ ਕੇ ਸਾਨੂੰ ਦੇ ਦਿਓ, ਅਤੇ ਤਾਂ ਕਿ ਅਸੀਂ ਟੈਸਟ ਜਿਹੜੇ ਇਕੱਠੇ ਕਰਵਾ ਕੇ ਤੁਹਾਨੂੰ ਦੇ ਦਈਏ।
ਸਰਕਾਰੀ ਹਸਪੀਟਲ ਚ ਆਹੀ ਔਖਾ ਹੈਗਾ ਡਾਕਟਰ ਦਾ ਮਿਲਣਾ।
ਅਤੇ ਉਸ ਦੇ ਆਧਾਰ 'ਤੇ, ਕਿਉਂਕਿ ਇੱਕ ਤਾਂ ਰਿਪੋਰਟ ਤੁਹਾਨੂੰ ਮੈਂ ਕੱਲ੍ਹ ਵੀ ਸ਼ਾਇਦ ਦੱਸਿਆ ਹੋਣਾ ਗਾ ਵੀ ਜਿਹੜੀ ਕਾਲੇ ਪੀਲੀਏ ਦੀ ਆ ਰਿਪੋਰਟ, ਉਹ ਬੰਬਿਓਂ ਆਉਂਦੀ ਆ, ਉਹ ਹਫ਼ਤਾ ਲੱਗ ਜਾਂਦਾ ਉਹਨੂੰ। ਅਤੇ ਇਹ ਹੋਰ ਨਾ ਕਿਤੇ ਲੇਟ ਕਰਦੇ ਕਰਦੇ ਐਂ ਡਾਕਟਰ ਦੇ ਚੱਕਰ 'ਚ ਬੈਠੇ ਬੈਠੇ ਪਰਲੋਕ ਸੁਧਾਰ ਜੀਏ।
ਆ ਕੀ ਕਰਦੀ ਹੈ
ਗਰੀਬ ਬੰਦੇ ਦਾ ਆਹੀ ਤਾਂ ਹੁੰਦਾ ਗਾ। ਅਤੇ ਵੀ ਦਵਾਈ ਮਹਿੰਗੀ ਬਾਹਲੀ ਹੈ ਇਹਦੀ, ਲੈ ਨਹੀਂ ਸਕਦੇ, ਵੱਸ ਦੀ ਗੱਲ ਨਹੀਂ ਨਾ।
ਉਹ? ਜਿਹਦੀ ਆਣੀ ਹੈ ਨਾ ਉਦੋਂ ਆ ਹੀ ਜਾਣੀ ਹੈ। ਕਿਹਦੀ?
ਅਤੇ ਹੁਣ 40-50 ਹਜ਼ਾਰ ਦੀ ਦਵਾਈ ਆ, 30,000 ਦੀ ਤਾਂ ਚਾਚੇ ਹੁਣਾਂ ਨੇ ਖਾਧੀ ਆ।
ਕਿਹੜੇ ਨੇ? ਅੱਛਾ।
ਸੀਰੇ ਹੁਣਾਂ ਨੇ, ਬਿੱਟੂ ਨੇ 30,000 ਦੀ ਉਹ ਖਾਧੀ ਆ ਤੇ ਬਾਕੀ ਊਂ ਲੈਣ ਜਾਂਦਾ ਅਗਲਾ, ਖਰਚਾ ਹੋ ਜਾਂਦਾ।
ਐਡੀ ਔਖੀ, ਇੰਨੀ ਮਹਿੰਗੀ?
ਹੋਰ 30,000 ਦੀ ਖਾਧੀ ਆ ਕਹਿੰਦਾ ਚਾਚਾ ਕਹਿੰਦਾ। ਪਰ ਦਿੰਦੇ ਉਹ 28 ਦਿਨਾਂ ਦੀ ਆ, ਕਹਿੰਦੇ ਮਹੀਨੇ ਦੀ, ਇੱਕ ਮਹੀਨੇ ਦੀ ਦਿੰਦੇ ਆ, ਇਕੱਠੀ ਦੇ ਦਿੰਦੇ ਆ ਇੱਕ ਮਹੀਨੇ ਦੀ। ਤੇ ਜਾਣੀ ਕਿ ਵੀ ਇੱਕ ਮਹੀਨੇ ਦੀ ਦਵਾਈ ਖਾਣ ਨਾਲ ਕਹਿੰਦੇ ਵੀ ਪੀਲੀਆ ਚੱਕ ਦਿੰਦੀ ਉਹ। ਪਰ ਕੋਰਸ ਹੁੰਦਾ ਇਹਦਾ 3 ਮਹੀਨਿਆਂ ਦਾ, ਤੇ 3 ਮਹੀਨਿਆਂ ਦਾ ਕੋਰਸ ਹੁੰਦਾ ਗਾ ਵੀ ਉਹ ਪੂਰਾ ਕਰਨਾ ਹੁੰਦਾ। ਜੇ ਨਾ ਪੂਰਾ ਕਰਕੇ ਤੇ ਫਿਰ ਕਹਿੰਦੇ ਦੁਬਾਰਾ ਫੇਰ ਹੋ ਜਾਂਦਾ ਗਾ ਇਹ।
ਬਿੱਟੂ ਆਂਦੇ ਆ।
ਤੇ ਇਸ ਕਰਕੇ ਆਪਾਂ ਤਾਂ ਕੋਰਸ ਹੀ ਕਰਾਂਗੇ ਹਨਾ। ਤੇ ਮੇਰਾ ਤਾਂ ਪੁੱਤ ਵੀ ਨਿੱਕਾ ਜਿਹਾ।
ਸਰਕਾਰੀ ਹਸਪੀਟਲ ਚੋਂ ਮਿਲ ਜਾਏ ਤੇ ਜ਼ਿਆਦਾ ਹੀ ਵਧੀਆ ਫਿਰ ਤੇ।
ਹੂੰ।